ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਇੱਕ ਟੀਚਰ ਵਿਚਾਰੀ ਬਾਹਰ ਕੁਰਸੀ ਡਾਹੀ ਬੈਠੀ। ਮੈਂ ਉਹਨੂੰ ਜਾ ਕੇ ਪੁੱਛਿਆ, ਮੈਂ ਕਿਹਾ ਭਾਈ ਤੂੰ ਬਾਹਰ ਬੈਠੀ ਹੈ, ਕੀ ਗੱਲ? ਉਹ ਕਹਿ ਰਹੇ ਜੀ ਸਾਡੀ ਮਜਬੂਰੀ ਹੈ ਵੀ ਅੰਦਰ ਟੀਚਰ ਪੜ੍ਹਾ ਰਹੇ ਨੇ, ਮੈਂ ਬਾਹਰ ਰਾਖੀ ਬੈਠੀ ਹਾਂ ਕਿਉਂਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਉਹ ਹੈ। ਮੁੱਦਾ ਬਣਿਆ, ਸਰਕਾਰ ਆ ਗਈ ਆਮ ਆਦਮੀ ਪਾਰਟੀ। ਸਰਦਾਰ ਭਗਵੰਤ ਸਿੰਘ ਮਾਨ ਨੇ ਮੀਟਿੰਗ ਸੱਦ ਕੇ ਜੀਵੀਕੇ ਵਾਲਿਆਂ ਨੂੰ ਕਿਹਾ, ਕਹਿੰਦਾ ਸੂਈ ਦੇ ਨੱਕੇ 'ਚ ਦੀ ਕੱਢ ਦੋ, ਦੋਏ ਤਰੀਕੇ ਨੇ, ਜਾਂ ਤਾਂ ਇਹ ਟੈਂਟ ਕਿਹਨੇ ਕਰਨਾ ਸੀਗਾ ਜੀ? ਇਲਾਜ ਦੀ ਗੱਲ ਕਰੀਏ, ਮਿਲਦਾ ਕਿ ਨਹੀਂ ਇਲਾਜ? ਕਿਹਨੂੰ ਮਿਲਦਾ ਸੀ? ਡਿਸਪਰਿਨ ਦੀ ਗੋਲੀ ਨਹੀਂ ਸੀ ਮਿਲਦੀ ਹਸਪਤਾਲਾਂ 'ਚੋਂ, ਡਿਸਪਰਿਨ ਦੀ ਗੋਲੀ। ਅੱਜ ਜੇ ਸਾਰੇ ਟੈਸਟ ਫ੍ਰੀ ਹੋਏ, ਸਾਰੇ ਬਣਾ ਲੱਗ ਜਾਂਦੀਆਂ, ਫਿਰ ਜਿਹੜੀ ਦੂਜੀ ਵਿਹਲੀ ਹੁੰਦੀ ਆ ਉਹ ਆ ਕੇ ਰਾਖੀ ਬਹਿੰਦੀ। ਮੈਂ ਕਿਹਾ ਵਾਹ ਕਮਾਲ ਹੈ ਉਹ। 75 ਸਾਲਾਂ 'ਚ ਮੈਂ ਕਿਹਾ ਸਕੂਲ ਦੀ ਚਾਰ ਦੀਵਾਰੀ ਨਹੀਂ ਹੋਈ, ਉਹ ਵੀ ਸ਼ਹਿਰ 'ਚ ਸਕੂਲ ਵਾਰਡ ਨੰਬਰ 1 'ਚ। ਕਹਿੰਦੇ ਨਾ ਜੀ। ਅੱਜ ਜਾ ਕੇ ਦੇਖਿਓ ਉਸ ਸਕੂਲ ਨੂੰ 8 ਫੁੱਟ ਦੀ ਚਾਰ ਦੀਵਾਰੀ ਕਰਕੇ ਉਹਨੂੰ ਗੇਟ ਜੇ ਕਿਸੇ ਨੇ ਲਾਇਆ, ਅੰਦਰ ਬਾਥਰੂਮ ਨਵੇਂ ਬਣਾਏ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਪ੍ਰਦਰਸ਼ਨ ਕੀਤੇ ਕਿ ਜਿਹੜੇ ਤੁਸੀਂ ਇਹ ਨਜਾਇਜ਼ ਕੰਟਰੈਕਟ ਕੀਤੇ ਹੋਏ ਨੇ ਨਾ ਕੰਪਨੀਆਂ ਨਾਲ, ਵੀ ਪੰਜਾਬ ਦੀ ਬਿਜਲੀ ਬਾਹਰ ਵੇਚਦੇ ਹੋ ਤੇ ਪੰਜਾਬ ਉਰੇ ਪੱਖੀਆਂ ਝੱਲਦਾ ਬੈਠਾ। ਨਤੀਜਾ ਕੀ ਨਿਕਲਿਆ? ਜਦੋਂ ਹੁਣ ਇਹ 'ਚ ਦੋ ਗੱਲਾਂ ਦਾ ਫਰਕ ਹੈ, ਜਦੋਂ ਸਰਕਾਰ ਅਕਾਲੀਆਂ ਦੀ ਸੀ, ਓਪੋਜੀਸ਼ਨ ਕਾਂਗਰਸ ਦੀ ਸੀ, ਤੇ ਜਦੋਂ ਸਰਕਾਰ ਤੋਂ ਗੱਲ ਦੇਣੀ ਹੈ। ਵਾਰਡ ਨੰਬਰ 1 ਪਿੰਡ ਰਹੌਣ, ਮੈਂ ਰਹੌਣ ਚਲੇ ਗਿਆ 2022 ਚ ਜਦੋਂ ਜਿੱਤੇ ਜਿਤਾਇਆ ਤਾਂ ਤੁਸੀਂ ਆ ਵੋਟਾਂ ਤੁਸੀਂ ਪਾਈਆਂ, ਤਾਂ ਵੀ ਤੁਸੀਂ ਕਿਵੇਂ ਠੱਗੀ ਲਾਈ ਹੈ ਨਾਲ ਰਲ ਕੇ। ਉਹਦਾ ਨਤੀਜਾ ਪਤਾ ਕੀ ਨਿਕਲਿਆ? ਥਰਮਲ ਪਲਾਂਟ ਵਾਲੇ ਆਪ ਆ ਕੇ ਚਾਬੀਆਂ ਦੇ ਗਏ, ਕਹਿੰਦੇ ਆਹ ਪਈਆਂ ਚਾਬੀਆਂ, ਸਾਤੋਂ ਨਹੀਂ ਚੱਲਦਾ। ਕਿਸੇ ਸਰਕਾਰੀ ਹਸਪਤਾਲ ਚਲੇ ਜਾਓ, ਕਿਸੇ ਮੁਹੱਲਾ ਕਲੀਨਿਕ 'ਚ ਚਲੇ ਜਾਓ, 1000 ਮੁਹੱਲਾ ਕਲੀਨਿਕ ਪੰਜਾਬ 'ਚ ਬਣਾਇਆ। ਕਿਹਨੇ ਬਣਾਇਆ? ਸਰਦਾਰ ਭਗਵੰਤ ਸਿੰਘ ਮਾਨ ਨੇ। ਅੱਜ 55,000 ਸਰਕਾਰੀ ਨੌਕਰੀ, 55,000 ਮੂੰਹ ਖੁੱਲਦਾ ਜੀ, 55,000 ਸਰਕਾਰੀ ਨੌਕਰੀ। ਜੇ 55,000 ਸਰਕਾਰੀ ਨੌਕਰੀ, ਉਹ ਵੀ ਬਿਨਾਂ ਰਿਸ਼ਵਤ ਤੋਂ, ਸਭ ਤੋਂ ਵੱਡੀ ਗੱਲ ਹੈ ਕਿ ਚਵੰਨੀ ਨਾ ਦੇਣੀ ਪਈ ਹੋਵੇ, ਤਾਂ ਜੇ ਕਿਸੇ ਨੇ ਦਿੱਤੀ ਹੈ, ਕਿਹਨੇ ਦਿੱਤੀ ਹੈ? ਆਮ ਆਦਮੀ ਪਾਰਟੀ। ਆਹ ਲਿੰਬਾ ਤੁਹਾਡੇ ਸਾਹਮਣੇ ਪਿੰਡ ਪੈਂਦਾ ਭੱਟੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ ਜੀ ਤੁਹਾਨੂੰ ਬਹੁਤ
ਬਹੁਤ ਬਹੁਤ ਵਧਾਈਆਂ ਗੁਰਦੀਪ ਜੀ।
ਆ ਖੜੇ ਕਰਕੇ ਕਰੀ ਚਲੋ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਕਵਰੇਜ ਕਰਨ ਲਈ ਹਲਕਾ ਖੰਨਾ ਵਿਖੇ ਪਹੁੰਚੇ ਹੋ। ਆਮ ਆਦਮੀ ਪਾਰਟੀ ਦਾ ਕਾਫਲਾ ਦਿਨੋਂ ਦਿਨ ਬਹੁਤ ਵਧਦਾ ਜਾ ਰਿਹਾ ਹੈ। ਚੰਗੇ, ਇਮਾਨਦਾਰ, ਨੇਕ ਇਨਸਾਨ ਨੇ ਜਿਹੜੇ ਉਹ ਪਾਰਟੀ ਦੇ ਵਿੱਚ ਆ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਪੰਜਾਬ ਪੱਖੀ ਕੰਮ ਨੂੰ, ਪੰਜਾਬ ਪੱਖੀ ਸੋਚ ਨੂੰ ਦੇਖਦੇ ਹੋਏ ਔਰ ਉਸੇ ਲੜੀ ਦੇ ਤਹਿਤ ਅੱਜ ਹਲਕਾ ਖੰਨਾ ਵਿਖੇ ਸਾਡੇ ਬਹੁਤ ਸਤਿਕਾਰਯੋਗ ਗੁਰਦੀਪ ਸਿੰਘ ਨੀਟੂ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਮੈਂਬਰ ਵੀ ਰਹੇ ਨੇ ਔਰ ਜਿਨ੍ਹਾਂ ਦਾ ਏਰੀਆ ਦੇ ਵਿੱਚ ਬੜਾ ਵੱਡਾ ਨਾਮ ਹੈ, ਔਰ ਉਹ ਅੱਜ ਅਕਾਲੀ ਦਲ ਨੂੰ ਸਦਾ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਔਰ ਮੈਂ ਗੁਰਦੀਪ ਸਿੰਘ ਨੀਟੂ ਜੀ ਦਾ ਆਮ ਆਦਮੀ ਪਾਰਟੀ ਜੁਆਇਨ ਕਰਨ ਦੇ ਉੱਤੇ ਜਿੱਥੇ ਮੈਂ ਨਿੱਘਾ ਸਵਾਗਤ ਕਰਦਾ, ਉੱਥੇ ਆਉਣ ਵਾਲੇ ਸਮੇਂ 'ਚ ਮੈਂ ਸੀਐਮ ਸਾਹਿਬ ਦੇ ਅੱਗੇ ਇਸ ਗੱਲ ਦੀ ਜਾਣੀ ਕਿ ਪੁਰਜੋਰ ਸਿਫਾਰਿਸ਼ ਵੀ ਕਰੂੰਗਾ ਕਿ ਇਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇ ਨਾਲ ਨਿਵਾਜਣ, ਤਾਂ ਜੋ ਆਪਾਂ ਸਮਾਜ ਦੇ ਵਿੱਚ ਇਹਨਾਂ ਤੋਂ ਉਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਲੈ ਸਕੀਏ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਚੋਣਾਂ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਐਂਟਰੀ ਹੋਈ ਹੈ, ਕਿੱਦਾਂ ਦੇਖਦੇ ਹੋ? ਕਿੰਨਾ ਕੁ ਕਾਰਨ?
ਅੱਜ ਤਿੰਨ ਚਾਰ ਹੋਰ ਵੀ ਵੱਡੀਆਂ ਜੁਆਇਨਿੰਗਸ ਹੋਈਆਂ ਨੇ। ਕਾਫਲਾ ਵਧਦਾ ਜਾ ਰਿਹਾ ਆਮ ਆਦਮੀ ਪਾਰਟੀ ਦਾ। ਹੋਰ ਪਾਰਟੀਆਂ ਦੇ ਵਿੱਚ ਲੋਕ ਸਫੋਕੇਟਡ, ਕਾਂਗਰਸ ਅਕਾਲੀਆਂ ਨੇ ਪੰਜਾਬ ਨੂੰ ਬਹੁਤ ਲੁੱਟਿਆ ਔਰ ਲੋਕ ਦਮ ਘੁੱਟਦਾ ਉੱਧਰ, ਮਤਲਬ ਕਿ ਜਿਹੜੇ ਆਮ ਜਨਤਾ ਉਹਨਾਂ ਦਾ, ਤਾਂ ਉਸੇ ਦੇ ਚੱਲਦੇ ਉਹ ਕਾਂਗਰਸ ਤੇ ਅਕਾਲੀਆਂ ਨੂੰ ਸਦਾ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਹੈ। ਔਰ ਜੋ ਆਮ ਆਦਮੀ ਪਾਰਟੀ ਦਾ ਜਿਹੜਾ ਮਾਹੌਲ ਹੈ, ਕਿਉਂਕਿ ਸਾਰੀ ਆਮ ਲੋਕਾਂ ਦੀ ਪਾਰਟੀ ਹੈ, ਤਾਂ ਉਰੇ ਆ ਕੇ ਲੋਕਾਂ ਨੂੰ ਕਿਸੇ ਨੂੰ ਐਂ ਲੱਗਦਾ ਜਿਵੇਂ ਅਸੀਂ ਆਪਣੇ ਭਰਾਵਾਂ ਦੇ ਵਿੱਚ ਆ ਗਏ ਹੁੰਦੇ। ਉਰੇ ਕੋਈ ਜਾਣੀ ਕਿ ਇੱਕ ਜਿਹਨੂੰ ਕਹਿ ਲਓ ਵੀ ਲੀਡਰਸ਼ਿਪ ਤੇ ਵਰਕਰ ਦੇ ਵਿੱਚ ਜਿਹੜਾ ਐਡਾ ਵੱਡਾ ਗੈਪ ਹੈ ਨਾ, ਜਿਹੜਾ ਬਾਕੀ ਪਾਰਟੀਆਂ 'ਚ ਜਿਵੇਂ ਹੁੰਦਾ, ਉਹ ਇਸ ਪਾਰਟੀ 'ਚ ਹੈ ਨਹੀਂ, ਇਹਦਾ ਕਲਚਰ ਹੈ ਨਹੀਂ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਹੈ, ਇਸੇ ਕਾਰਨ ਉਹ ਦਿਨੋਂ ਦਿਨ ਬਹੁਤ ਵੱਡਾ ਵੱਧਦਾ ਜਾ ਰਿਹਾ। ਧੰਨਵਾਦ।
ਗੁਰਦੀਪ ਜੀ, ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿੱਦਾਂ ਮਹਿਸੂਸ ਹੋਇਆ? ਕਾਰਨ ਕੀ ਸੀਗਾ ਅਕਾਲੀ ਦਲ ਚ?
ਬਸ ਮੈਨੂੰ ਇਹਨਾਂ ਦੀਆਂ ਨੀਤੀਆਂ ਚੰਗੀਆਂ ਲੱਗੀਆਂ, ਇਸ ਕਰਕੇ ਮੈਂ ਜੁਆਇਨ ਕੀਤਾ। ਤਾਂ ਮੈਨੂੰ ਸਹੁੰ ਸਾਹਿਬ ਦਾ ਨੇਚਰ ਵਧੀਆ ਲੱਗੀ, ਇਸ ਕਰਕੇ ਮੈਂ ਪਾਰਟੀ ਜੁਆਇਨ ਕਰ ਰਿਹਾ। ਤੇ ਮੈਂ ਪਹਿਲਾਂ ਵੀ ਜ਼ਿਲ੍ਹਾ ਪ੍ਰੀਸ਼ਦ ਲੜੀ ਆ ਤੇ ਜੋ ਪਾਰਟੀ ਹੁਕਮ ਲਾਊ ਉਹ ਮੈਂ ਨਿਭਾਊਂਗਾ ਜੀ।
ਤੇ ਅਕਾਲੀ ਦਲ ਚ ਕੀ ਲੱਗਿਆ ਵੀ ਕਾਰਨ ਕੀ ਹੈ?
ਕਾਰਨ ਕੋਈ ਨਹੀਂ, ਬਸ ਕਾਰਨ ਕੋਈ ਨਹੀਂ ਹੈਗਾ, ਬਸ ਮੈਨੂੰ ਇਹਨਾਂ ਦੀ ਨੇਚਰ ਸਹੁੰ ਸਾਹਿਬ ਦੀ ਚੰਗੀ ਲੱਗੀ, ਉਸ ਕਰਕੇ ਮੈਨੂੰ ਜੁਆਇਨ ਕੀਤਾ। ਤੇ ਮੇਰੇ ਸੀਐਮ ਸਾਹਿਬ ਪੁਰਾਣੇ ਮਿੱਤਰ ਨੇ, ਮੇਨ ਕਾਰਨ ਉਹ।
ਜਿਵੇਂ ਹੁਣ ਜਿਵੇਂ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਤੁਹਾਡੇ
ਜਿੱਥੇ ਮੈਂ ਪਾਰਟੀ ਮੇਰੀ ਡਿਊਟੀ ਲਾਊਗੀ, ਉੱਥੇ ਮੈਂ ਪੂਰੀ ਨਿਭਾਊਂਗਾ।
ਬਾਕੀ ਸਾਥੀ ਜਿਹੜੇ ਤੁਹਾਡੇ?
ਸਾਥੀ ਮੇਰੇ ਨਾਲ ਨੇ ਸਾਰੇ।